ਸਰੀਰ ਤੋਂ ਕਹਿਣ ਲੱਗੇ ਕੋਹੜ ਦਾ ਰੋਗ ਚੱਲਿਆ, ਪਿੰਗਲਾ ਹੈ, ਖਾਰੀ ਦੇ ਵਿੱਚ ਲੈ ਕੇ ਜਾਂਦੀ ਆ। ਰੱਬ ਦੇ ਭਾਣੇ ਵਿੱਚ ਰਹਿਣ ਵਾਲੀ ਔਰਤ ਆ। ਅੱਜ ਇਤਿਹਾਸ ਕਹਿੰਦਾ ਜੀ ਇਹ ਚੱਲਦੀ ਹੋਈ ਸਾਰੇ ਇਲਾਕੇ ਦੇ ਵਿੱਚ, ਕਿਉਂਕਿ ਪੱਟੀ ਦਾ ਇਲਾਕਾ ਨੇੜੇ ਪੈਂਦਾ, ਜਦੋਂ ਇੱਥੇ ਆਈ ਨਾ, ਬੇਰੀਆਂ ਦੀ ਠੰਡੀ ਛਾਂ ਦੇ ਹੇਠਾਂ ਆਪਣੇ ਪਤੀ ਨੂੰ ਕਹਿਣ ਲੱਗੇ ਉਸੇ ਤਰ੍ਹਾਂ ਪਿੰਗਲੇ ਪਤੀ ਨੂੰ ਉੱਥੇ ਰੱਖ ਕੇ ਚਲੀ ਗਈ। ਆਪ ਇਹ ਲਾਗੇ ਤੁੰਗ ਪਿੰਡ ਉੱਥੋਂ ਮੰਗਣ ਵਾਸਤੇ ਜਾਂਦੀ ਆ, ਕੋਈ ਦੋ ਰੋਟੀਆਂ ਮਿਲ ਜਾਣਗੀਆਂ, ਮੈਂ ਤੇ ਮੇਰਾ ਪਤੀ ਖਾ ਕੇ ਗੁਜ਼ਾਰਾ ਕਰ ਲਵਾਂਗੇ ਤੇ ਰੱਬ ਦੇ ਸ਼ੁਕਰਾਨੇ ਵਿੱਚ ਜੁੜਾਂਗੇ। ਇਤਿਹਾਸ ਇਹ ਕਹਿੰਦਾ ਹੈ। ਇੱਥੇ ਫਿਰ ਬੀਬੀ ਰਜਨੀ ਦਾ ਪਿੰਗਲਾ ਕੀ ਦੇਖਦਾ ਜੀ, ਬੇਰੀਆਂ ਦੇ ਉੱਤੇ ਬੈਠੇ ਹੋਏ ਕਾਂ, ਉਹ ਜਦੋਂ ਕਹਿਣ ਲੱਗੇ ਉੱਡ ਕੇ ਆਉਂਦੇ ਆ ਨਾ, ਪਾਣੀ ਪੀਂਦੇ ਚੁੱਭੀ ਮਾਰਦੇ ਆ ਤੇ ਕਹਿਣ ਲੱਗੇ ਚਿੱਟੇ ਹੋ ਕੇ ਨਿਕਲਦੇ ਨੇ। ਉਹਨੇ ਜਦੋਂ ਇਹ ਖੇਡ ਦੇਖੀ ਨਾ, ਇਹ ਇਕੱਲਾ ਇਤਿਹਾਸ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸ਼ਬਦ ਹੈ ਜੀ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿ ਰਹੇ ਨੇ, ਅੰਮ੍ਰਿਤ ਸਰ ਸਤਿਗੁਰ ਸਤਵਾਦੀ ਜਿਤ ਨਾਤੈ ਕਊਆ ਹੰਸ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿ ਰਹੀ ਆ। ਮਹਾਰਾਜ ਸਾਹਿਬ ਜੀ ਦੀ ਕਿਰਪਾ ਨਾਲ ਕਹਿਣ ਲੱਗੇ ਫਿਰ ਇਹ ਜਦੋਂ ਇਹਨੇ ਸਭ ਕੁਝ ਦੇਖਿਆ, ਮਨ ਵਿੱਚ ਗੱਲ ਆਈ, ਮਨਾ ਜੇ ਇੱਕ ਪੰਛੀ ਇੱਕ ਜਾਨਵਰ ਕਹਿੰਦੇ ਇਹੋ ਜੀ ਨਿਖੇਧ ਜੂਨ ਕਹਿੰਦੇ ਵੀ ਇਹ ਕਾਲੇ ਰੰਗ ਤੋਂ ਚਿੱਟਾ ਹੋ ਸਕਦਾ ਹੈ ਤੇ ਮੇਰੇ ਸਰੀਰ ਦਾ ਰੋਗ ਕਿਉਂ ਨਹੀਂ। ਇਹ ਰੁੜਦਾ ਹੋਇਆ ਜਲ ਦੇ ਨਜ਼ਦੀਕ ਆਇਆ ਨਾ, ਇਹਨੇ ਆਪਣਾ ਪਹਿਲਾਂ ਹੱਥ ਡੋਬਿਆ ਤੇ ਬਾਹਰ ਕੱਢਿਆ, ਠੀਕ ਹੋ ਗਿਆ ਜੀ। ਫਿਰ ਦੂਜਾ ਹੱਥ ਡੋਬਦਾ ਹੈ, ਇੰਜ ਲੱਗਿਆ ਵੀ ਇਕੱਲੇ ਹੱਥਾਂ ਨਾਲ ਨਹੀਂ ਪੂਰਾ ਸਰੀਰ ਡੋਬ ਦੇਵਾਂ। ਕਈ ਚੁੱਭੇ ਜਦੋਂ ਕਹਿੰਦੇ ਵਿੱਚ ਲਾਏ ਆ ਨਾ, ਚੁੱਭੀਆਂ ਲਾਉਂਦਿਆਂ ਲਾਉਂਦਿਆਂ ਮੇਰੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਆ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰ ਇਸ਼ਨਾਨਾ ਗੁਰਪੂਰੈ। ਕਿਨੇ ਅੱਜ ਕਹਿਣ ਲੱਗੇ ਬਿਲਕੁਲ ਠੀਕ। ਜਦੋਂ 9 ਬਰ 9 ਹੋਇਆ, ਬੀਬੀ ਰਜਨੀ ਆਈ, ਉਹ ਕਹਿਣ ਲੱਗੀ ਮੇਰਾ ਪਤੀ ਕਿੱਥੇ ਗਿਆ, ਇੱਥੇ ਮੇਰਾ ਪਤੀ ਸੀ, ਰੌਲਾ ਪੈ ਗਿਆ ਜੀ। ਉਹ ਕਹਿਣ ਲੱਗੀ ਮੇਰਾ ਜਿਹੜਾ ਪਤੀ ਆ ਉਹ ਪਿੰਗਲਾ ਸੀ, ਤੂੰ ਮੇਰਾ ਉਹ ਕਹਿੰਦਾ ਮੈਂ ਹੀ ਤੇਰਾ ਪਤੀ ਹਾਂ। ਸਾਰੀ ਗੱਲ ਕੀਤੀ। ਜਦ ਨੂੰ ਕਹਿੰਦੇ ਦੁਪਹਿਰ ਦਾ ਵਕਤ, ਸੰਗਤ ਪ੍ਰਸ਼ਾਦਾ ਛਕ ਕੇ ਆ ਰਹੀ ਆ, ਰੌਲਾ ਪਿਆ, ਸਿੱਖ ਇਕੱਠੇ ਹੋ ਗਏ। ਉਹ ਕਹਿਣ ਲੱਗੇ ਕੀ ਗੱਲ, ਤੁਸੀਂ ਲੜ ਕਿਉਂ ਰਹੇ ਹੋ, ਝਗੜ ਕਿਸ ਗੱਲ ਤੋਂ ਰਹੇ ਹੋ, ਸਾਰੀ ਗੱਲ ਦੱਸੀ ਜੀ। ਉਸ ਵਕਤ ਫਿਰ ਉਹਨਾਂ ਕਿਹਾ, ਕਹਿਣ ਲੱਗੇ ਤੁਸੀਂ ਘਬਰਾਓ ਨਾ, ਤੁਸੀਂ ਲੜੋ ਨਾ, ਝਗੜੋ ਨਾ, ਕੋਈ ਵੀ ਹੋਇਆ। ਬੀਬੀ ਰਜਨੀ ਨੂੰ ਵੀ ਇੱਕੋ ਗੱਲ ਕਹਿ ਦਿੱਤੀ, ਕਹਿਣ ਲੱਗੇ ਬੀਬਾ ਤੇਰੇ ਨਾਲ ਪੂਰਾ ਇਨਸਾਫ ਹੋਏਗਾ, ਜੇ ਇਹ ਸੱਚ ਬੋਲਦਾ ਕਹਿਣ ਲੱਗੇ ਤਾਂ ਵੀ ਗੱਲ ਪਤਾ ਲੱਗ ਜਾਏਗੀ, ਜੇ ਝੂਠ ਬੋਲਦਾ ਇਹਨੂੰ ਬਣਦੀ ਸਜ਼ਾ ਦਿੱਤੀ ਜਾਏਗੀ, ਪਰ ਤੁਸੀਂ ਆਪਸ ਦੇ ਵਿੱਚ ਨਾ ਝਗੜੋ, ਆਪਾਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਚੱਲਦੇ ਆ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਆ ਗਏ। ਅੰਤਰਜਾਮੀ ਸਤਿਗੁਰੂ ਸਭ ਜਾਣਦੇ ਆ। ਮੇਰੇ ਦਾਤਾ ਨੇ ਬਚਨ ਕਿਹਾ, ਕਹਿਣ ਲੱਗੇ ਧੀਏ ਇਹੀ ਤੇਰਾ ਪਤੀ ਹੈ ਤੇ ਸ਼ੱਕ ਨਾ ਕਰੀ। ਅੱਜ ਸਤਿਗੁਰੂ ਦੀ ਕਿਰਪਾ ਵਰਤੀ। ਪੁੱਛਿਆ ਕਿਸ ਸਥਾਨ ਤੇ ਕਲਾ ਵਰਤੀ, ਦੱਸੋ ਜਗ੍ਹਾ ਦਿਖਾਓ। ਅੱਜ ਦਾ ਦਿਨ ਬਤੀਤ ਹੋਇਆ, ਇੱਕ ਵਿਸਾਖ ਦਾ ਅਗਲਾ ਦਿਨ ਚੜ੍ਹਨਾ ਹੈ ਜੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੁਝ ਸਿੱਖਾਂ ਸਮੇਤ ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ, ਭਾਈ ਜੇਠਾ ਪੁਰਾਣਾ ਲੰਗਾਹਾ, ਭਾਈ ਬਿਧੀ ਚੰਦ, ਹੋਰ ਸਿੱਖ ਸੰਗਤਾਂ ਦੇ ਨਾਲ ਬੀਬੀ ਰਜਨੀ ਤੇ ਇਹਦੇ ਠੀਕ ਹੋਏ ਪਤੀ ਨੂੰ ਲੈ ਕੇ ਸਤਿਗੁਰੂ ਜਦੋਂ ਜਿੱਥੇ ਆਏ ਆ ਨਾ, ਅੱਜ ਦੱਸਿਆ, ਕਹਿਣ ਲੱਗੇ ਦਾਤਾ ਇਸ ਜਗ੍ਹਾ ਤੇ ਕਲਾ ਵਰਤੀ। ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਇਸ ਪਾਵਨ ਸਰੋਵਰ ਦੀ ਸੇਵਾ ਇੱਕ ਵਿਸਾਖ ਵਾਲੇ ਦਿਨ ਸਤਿਗੁਰਾਂ ਆਰੰਭ ਕਰਵਾਈ ਆ। ਜਾਂ ਇਥੋਂ ਦੇ ਇਸ਼ਨਾਨ ਦੀ ਮਹੱਤਤਾ ਬਹੁਤ ਵੱਡੀ ਹੈ। ਕੱਲਾ ਇੱਕ ਆਪਾਂ ਸ਼ਬਦਾਂ ਨਾਲ ਹੀ ਨਹੀਂ, ਕਿਉਂਕਿ ਅਰਦਾਸ ਦੇ ਵਿੱਚ ਰੋਜ਼ ਇਹ ਸ਼ਬਦ ਪੜ੍ਹਿਆ ਜਾਂਦਾ ਹੈ, ਜਿੱਥੇ ਸਤਿਗੁਰਾਂ ਦੇ ਅੱਗੇ ਮੰਗ ਮੰਗਦੇ ਆ ਨਾ ਕਿ ਬਖਸ਼ਣਾ ਜੀ ਆਪ ਜੀ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨੀ ਇਸ਼ਨਾਨ। ਉੱਥੇ ਗੱਲ ਦਰਸ਼ਨਾਂ ਦੀ ਤੇ ਇਸ਼ਨਾਨ ਦੀ ਗੱਲ ਕੀਤੀ ਗਈ। ਅੱਜ ਮੇਰੇ ਸਾਹਿਬ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ, ਐਸੀ ਕਲਾ ਵਰਤਾਈ ਆ। ਕੁਝ ਕੁ ਸਮਾਂ ਥੋੜਾ ਜਿਹਾ ਨੂੰ ਸੰਕੋਚ ਦਿਓ ਪਲੀਜ਼, ਬੇਨਤੀ ਆ। ਸਾਰੀ ਸੰਗਤ ਦਾ ਧਿਆਨ ਖਿਲਰਦਾ ਜੀ, ਸਾਰੀ ਸੰਗਤ ਇੱਕ ਵਾਰੀ ਗੱਜ ਕੇ ਆਖੋ ਜੀ ਸਤਨਾਮ। ਆਓ ਮੈਂ ਆਪ ਜੀ ਨੂੰ ਬੇਨਤੀ ਕਰ ਰਿਹਾ ਸਾਂ, ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਬਖਸ਼ਿਸ਼ ਰਹਿਮਤ ਵਰਤਾਈ। ਉਸ ਤੋਂ ਬਾਅਦ ਜੀ ਇਤਿਹਾਸ ਕਹਿੰਦਾ ਸਮਾਂ ਆਇਆ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ। ਮਹਾਰਾਜ ਛੇਵੇਂ ਪਾਤਸ਼ਾਹ ਜਿੱਥੇ ਨਾਲ ਨਾਲ ਵਿਸਾਖੀ ਮਨਾਉਂਦੇ ਰਹੇ ਆ, ਜਦੋਂ ਸਤਿਗੁਰੂ ਜੀ ਨੇ, ਆਪਾਂ ਲੜੀਵਾਰ ਇਤਿਹਾਸ ਦੇ ਵਿੱਚ ਵੀ ਵਿਚਾਰਦੇ ਪਏ ਤੇ ਅੱਗੇ ਵੀ ਵਿਚਾਰਾਂਗੇ, ਮਹਾਰਾਜ ਜਦੋਂ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਾਜਿਆਂ ਨੂੰ ਰਿਹਾ ਕਰਵਾ ਕੇ ਲੈ ਕੇ ਆਏ, ਦੀਪਮਾਲਾ ਬੰਦੀ ਛੋੜ ਦਿਵਸ ਦੀਵਾਲੀ ਦਾ ਜੋੜ ਮੇਲਾ ਜਿਹੜਾ ਸਿੱਖਾਂ ਦੇ ਵਿੱਚ ਫਿਰ ਦੋ ਦਿਹਾੜੇ ਪ੍ਰਚਲਿਤ ਹੋ ਗਏ ਜੀ, ਇੱਕ ਤਾਂ ਵਿਸਾਖੀ ਦਾ ਜੋੜ ਮੇਲਾ ਤੇ ਦੂਸਰਾ ਦੀਪਮਾਲਾ, ਇਹ ਮਨਾਈ ਜਾਣ ਲੱਗੀ ਆ। ਅੱਜ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਵਕਤ ਹੈ। ਤੁਸੀਂ ਕੱਲ ਸੁਣਿਆ ਸੀ ਕਿ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਦਿੱਲੀ ਦੀ ਧਰਤੀ ਤੇ ਸਨ 1664 ਦੇ ਵਿੱਚ ਵਿਸਾਖ ਦੇ ਮਹੀਨੇ ਵਿੱਚ ਸਤਿਗੁਰੂ ਜੋਤੀ ਜੋਤ ਸਮਾਏ ਨੇ ਮਿਰਜ਼ਾ ਰਾਜਾ ਜੈ ਸਿੰਘ ਦੇ ਬੰਗਲੇ ਅੰਦਰ। ਔਰ ਵਕਤ ਆਇਆ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜਿਹੜਾ ਪ੍ਰਕਾਸ਼ ਆ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਜਿੱਥੇ ਪਾਵਨ ਅਸਥਾਨ ਗੁਰੂ ਕੇ ਮਹਿਲ ਆ, ਸਨ 1621 ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ ਸਨਮਾਨਯੋਗ ਮਾਤਾ ਨਾਨਕੀ ਜੀ ਦੇ ਉਦਰ ਤੋਂ ਮਹਾਰਾਜ ਜੀ ਦਾ ਪ੍ਰਕਾਸ਼ ਵੀ ਵਿਸਾਖ ਦੇ ਮਹੀਨੇ ਅੰਦਰ ਹੋਇਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਤੇ ਗੁਰਤਾ ਗੱਦੀ ਦੀ ਪ੍ਰਾਪਤੀ ਵੀ ਸਤਿਗੁਰੂ ਜੀ ਨੂੰ ਵਿਸਾਖ ਦੇ ਮਹੀਨੇ ਵਿੱਚ ਹੁੰਦੀ ਆ। ਅੱਜ ਮੇਰੇ ਦਾਤਾ ਨੇ ਐਸੀ ਕਿਰਪਾ ਵਰਤਾਈ, ਰਹਿਮਤਾਂ ਵਰਤਾਈਆਂ। ਹੁਣ ਥੋੜਾ ਜਿਹਾ ਧਿਆਨ ਦੇ ਵਿੱਚ ਰੱਖ ਕੇ ਚੱਲਣਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਮੈਂ ਕੱਲ ਜਿੱਥੋਂ ਤੁਹਾਡੇ ਨਾਲ ਗੱਲ ਛੱਡ ਕੇ ਗਿਆ ਸਾਂ, ਉੱਥੋਂ ਬੇਨਤੀ ਸਾਂਝੀ ਕਰਨ ਲੱਗੇ ਆ। ਗੁਰਤਾ ਗੱਦੀ ਸਤਿਗੁਰੂ ਪਾਤਸ਼ਾਹ ਜੀ ਨੂੰ ਪ੍ਰਾਪਤ ਹੋ ਗਈ ਆ। ਬਾਬੇ ਬਕਾਲੇ ਦੀ ਧਰਤੀ ਤੇ ਕੁਝ ਸਮਾਂ, ਕੁਝ ਦਿਨ, ਮਹੀਨਿਆਂ ਦਾ ਜ਼ਿਕਰ ਕਰ ਲਈਏ, ਸਤਿਗੁਰੂ ਜੀ ਇੱਥੇ ਦਾ ਗੁਰਤਾ ਗੱਦੀ ਤੋਂ ਬਾਅਦ ਰਿਹਾ। ਹਾਲਾਂਕਿ ਚਲੋ ਰਹੇ ਤਾਂ ਬੜਾ ਲੰਬਾ ਸਮਾਂ ਨੇ, 30 ਸਾਲ ਦੇ ਕਰੀਬ ਸਤਿਗੁਰੂ ਪਾਤਸ਼ਾਹ ਰਹਿੰਦੇ ਇੱਥੇ, ਕਿਉਂਕਿ ਮਹਾਰਾਜ ਦੇ ਭੋਰੇ ਦੇ ਵਿੱਚ ਬੈਠ ਕੇ ਬਹੁਤ ਸਤਿਗੁਰਾਂ ਜਪ ਤਪ ਕੀਤਾ। 26 ਸਾਲ ਦਾ ਜ਼ਿਕਰ, 27 ਸਾਲ ਦਾ ਜ਼ਿਕਰ ਮਿਲਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਜਦੋਂ ਧੀਰ ਮੱਲ ਦੇ ਕਹਿਣ ਦੇ ਉੱਤੇ ਛੀਹੇ ਮਛੰਦ ਨੇ ਸਤਿਗੁਰੂ ਜੀ ਤੇ ਗੋਲੀ ਚਲਾਈ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਤੇ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਇਸ ਜਗ੍ਹਾ ਨੂੰ ਸਤਿਗੁਰੂ ਜੀ ਮਾਤ ਨਾਨਕੀ ਦੇ ਕਹਿਣ ਦੇ ਉੱਤੇ ਸਤਿਗੁਰੂ ਪਾਤਸ਼ਾਹ ਆਪ ਇੱਥੋਂ ਬਾਬੇ ਬਕਾਲੇ ਦੀ ਧਰਤੀ ਤੋਂ ਸਤਿਗੁਰੂ ਚੱਲਦੇ ਆ। ਚੱਲਦੇ ਹੋਏ ਇਲਾਕੇ ਨੂੰ ਤਾਰਿਆ, ਦੁਨੀਆ ਨੂੰ ਸੰਸਾਰ ਨੂੰ ਤਾਰਦੇ ਹੋਏ ਮੇਰੇ ਸਾਹਿਬ ਸਤਿਗੁਰੂ ਪਾਤਸ਼ਾਹ, ਇਤਿਹਾਸ ਕਹਿੰਦਾ ਹੈ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਉਂਦੇ ਆ, ਇਸ ਇਲਾਕੇ ਨੂੰ ਤਾਰਦੇ ਸਤਿਗੁਰੂ ਪਾਤਸ਼ਾਹ ਅੱਜ ਜਿੱਥੇ ਅਸਥਾਨ ਕੀਰਤਪੁਰ ਸਾਹਿਬ ਆ, ਸਤਿਗੁਰੂ ਇੱਥੇ ਆ ਗਏ, ਕਿਉਂਕਿ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਵੱਡੇ ਭਰਾ ਬਾਬਾ ਸੂਰਜਮਲ ਜੀ ਰਹਿੰਦੇ ਨੇ। ਬਾਬਾ ਸੂਰਜਮਲ ਜੀ ਦੇ ਕੋਲ ਅੱਜ ਇਹਨਾਂ ਦੇ ਪਰਿਵਾਰ ਦੇ ਕੋਲ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਆ, ਰਹਿੰਦਿਆਂ ਇੱਥੇ ਕੁਝ ਦਿਨ ਹੋਏ ਆ। ਇਧਰੋਂ ਬਿਲਾਸਪੁਰ ਜਿਹੜੀ ਰਾਜਧਾਨੀ ਆ ਨਾਲ ਪੈਂਦਾ ਜੀ, ਰਾਜਿਆਂ ਦੇ ਇਹ ਜਗ੍ਹਾ ਹੈ। ਬਿਲਾਸਪੁਰ ਦਾ ਰਾਜਾ ਸੀ ਜੀ ਰਾਜਾ ਕਲਿਆਣ ਚੰਦ। ਕਲਿਆਣ ਚੰਦ ਦਾ ਪੁੱਤਰ ਸੀ ਰਾਜਾ ਤਾਰਾ ਚੰਦ। ਤਾਰਾ ਚੰਦ ਦਾ ਅੱਗੇ ਪੁੱਤਰ ਸੀ ਜੀ ਰਾਜਾ ਦੀਪ ਚੰਦ। ਰਾਜੇ ਦੀਪ ਚੰਦ ਦਾ ਪੁੱਤਰ ਹੈ ਅੱਗੇ ਰਾਜਾ ਭੀਮ ਚੰਦ। ਰਾਜੇ ਦੀਪ ਚੰਦ ਦੀ ਮੌਤ ਹੋ ਚੁੱਕੀ ਹੈ, ਮਰ ਚੁੱਕਿਆ ਹੈ। ਪਰ ਜਦੋਂ ਰਾਣੀ ਚੰਪਾ ਜਿਹੜੀ ਰਾਜਾ ਦੀਪ ਚੰਦ ਦੀ ਘਰ ਵਾਲੀ ਆ, ਇਹਨੂੰ ਜਦੋਂ ਪਤਾ ਲੱਗਿਆ ਨਾ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਛੋਟੇ ਸੁਪੁੱਤਰ ਜਿਨ੍ਹਾਂ ਕੋਲੇ ਅੱਜ ਗੁਰਤਾ ਗੱਦੀ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਕੀਰਤਪੁਰ ਸਾਹਿਬ ਆਏ ਹੋਏ ਨੇ। ਕਿਉਂ ਨਾ ਹੋਵੇ ਕਿ ਮੈਂ ਆਪਣੇ ਪਤੀ ਦੇ ਭੋਗ ਦੇ ਉੱਤੇ ਜਿਹੜਾ ਦੁਸਹਿਰਾ ਮਨਾਉਣਾ, ਉਸ ਦਿਨ ਮੈਂ ਸਤਿਗੁਰਾਂ ਨੂੰ ਸੱਦਾ ਦੇਵਾਂ, ਗੁਰੂ ਸਾਹਿਬ ਜੀ ਆਉਣ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਆਉਣਗੇ, ਰਾਜਿਆਂ ਦੇ ਵਿੱਚ ਸਾਡੀ ਮਾਨ ਵਡਿਆਈ ਹੋਰ ਵਧੇਗੀ, ਕਿਉਂਕਿ ਇਸ ਘਰ ਦੇ ਪਰਉਪਕਾਰ ਸਾਡੇ ਉੱਤੇ ਬਹੁਤਾ। ਰਾਜਾ ਦੀਪ ਚੰਦ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲੇ ਦੇ ਵਿੱਚੋਂ 52 ਰਾਜਿਆਂ ਦੇ ਸਮੇਤ ਰਿਹਾਅ ਕਰਵਾ ਕੇ ਲੈ ਕੇ ਆਏ ਆ। ਅੱਜ ਇਹਦੀ ਜਦੋਂ ਰਾਣੀ ਦੇ ਅੰਦਰ ਇਹ ਗੱਲ ਚੱਲੀ ਤੇ ਰਾਣੀ ਅੱਜ ਦੁਪਹਿਰ ਢਲੀ ਹੋਈ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕਰਨ ਆਈ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਰਾਣੀ ਜ਼ਰੂਰ ਆਵਾਂਗੇ। ਅੱਜ ਸਵੇਰ ਦਾ ਵਕਤ ਹੋਇਆ, ਸਾਰੇ ਜਿੰਨੇ ਇਲਾਕੇ ਦੇ ਰਾਜੇ ਸੱਦੇ ਸਨ ਸਾਰੇ ਆ ਗਏ। ਰਾਣੀ ਉਡੀਕ ਕਰਦੀ ਪਈ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਨਹੀਂ ਅਜੇ ਆਏ। ਰਾਣੀ ਨੂੰ ਕਦੇ ਕੋਈ ਆ ਕੇ ਕਹਿੰਦਾ ਜੀ ਜਿਹੜਾ ਬਾਕੀ ਦਾ ਕਾਰਜ ਕਰਨ ਵਾਲਾ, ਕਹਿੰਦੇ ਤੁਸੀਂ ਕਰੋ, ਆਪਣੇ ਪੁੱਤਰ ਨੂੰ ਤਖਤ ਤੇ ਬਿਠਾ ਕੇ ਤੇ ਤਿਲਕ ਲਾਓ, ਇਹਨੂੰ ਗੱਦੀ ਤੇ ਬਿਠਾਇਆ ਜਾਏ, ਰਾਜ ਤਖਤ ਨੂੰ ਸੰਭਾਲਿਆ ਜਾਏ। ਰਾਣੀ ਕਹਿੰਦੀ ਕੁਝ ਸਮਾਂ ਹੋਰ ਖੜ ਜਾਓ, ਸਤਿਗੁਰੂ ਆਉਣ ਵਾਲੇ ਆ। ਅੱਜ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਰਸਤਾ ਦੇਖਦੀ ਹੈ। ਇੱਕ ਵਿਦਵਾਨ ਨੇ ਬਹੁਤ ਸੁੰਦਰ ਸ਼ਬਦ ਕਹੇ ਨੇ, ਉਹ ਕਹਿਣ ਲੱਗੇ, ਅੱਖਾਂ ਦੇ ਵਿੱਚ ਆਈ ਸਫੈਦੀ ਇੱਕ ਦੇਖਦਿਆਂ ਰਾਹ ਤੇਰਾ, ਗੋਇਆਂ ਕਮਲੇ ਚੈਨ ਨਾ ਪਾਵਣ ਕਹਿਆ ਨਾ ਮੰਨਣ ਮੇਰਾ, ਉੱਚੇ ਟਿੱਲੇ ਮੈਂ ਚੜ੍ਹ ਚੜ੍ਹ ਦੇਖਾਂ ਨਾ ਨੀਂਦ ਨੈਣਾਂ ਨੂੰ ਆਵੇ, ਵਿੱਚ ਵਿਛੋੜੇ ਹੋਈ ਬਾਵਰੀ ਜਿੰਦੜੀ ਭਰਦੀ ਹਾਵੇ। ਤੇ ਸਤਿਗੁਰਾਂ ਦੀ ਬਾਣੀ ਕਹਿੰਦੀ ਆ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਬਹਿ ਬਹਿ ਚੱਲੇ ਜੀ। ਉਹ ਰਾਣੀ ਅੱਜ ਬੈਰਾਗ ਦੇ ਵਿੱਚ ਆ ਗਈ। ਅੱਜ ਉਹ ਸਮਾਂ, ਉਹ ਘੜੀਆਂ ਸਮਾਪਤ ਹੋਈਆਂ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ, ਚੱਲ ਸਤਿਗੁਰੂ ਕੋਟ ਪੈਂਡਾ ਆ ਗਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆ ਗਏ ਨੇ। ਮਹਾਰਾਜ ਜੀ ਦਾ ਉੱਚਾ ਆਸਣ ਸਤਿਗੁਰਾਂ ਨੂੰ ਬਿਠਾਇਆ, ਸਾਰੀ ਰਸਮ ਅਦਾ ਕੀਤੀ ਗਈ। ਅੱਜ ਸਾਰੇ ਰਾਜੇ ਲੰਬਾ ਸਮਾਂ ਸਤਿਗੁਰਾਂ ਦੇ ਕੋਲ ਬੈਠੇ ਆ। ਜਦੋਂ ਕਹਿਣ ਲੱਗੇ ਸ਼ਾਮ ਦਾ ਵਕਤ ਆਉਣ ਲੱਗਿਆ, ਆ ਰਾਜੇ ਕਹਿਣ ਲੱਗੇ ਦਿਨ ਦੇ ਛਪਾ ਤੋਂ ਪਹਿਲਾਂ ਪਹਿਲਾਂ ਸਾਰੇ ਦੇ ਸਾਰੇ ਚਲੇ ਗਏ। ਗੁਰੂ ਤੇਗ ਬਹਾਦਰ ਸਾਹਿਬ ਜਦੋਂ ਕੀਰਤਪੁਰ ਸਾਹਿਬ ਨੂੰ ਆਉਣ ਲੱਗੇ ਨਾ, ਆ ਰਾਣੀ ਆਪਣਾ ਇਲਾਕਾ ਸਾਰਾ ਦਿਖਾਉਂਦੀ ਪਈ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਲੇ ਦੁਆਲੇ ਸਾਰੇ ਪਾਸੇ ਸਤਿਗੁਰੂ ਪਾਤਸ਼ਾਹ ਜੀ ਜਦੋਂ ਖੜ ਕੇ ਦੇਖਦੇ ਆ ਨਾ, ਇੱਕ ਪਾਸੇ ਉੱਚੇ ਉੱਚੇ ਪਹਾੜ ਆ, ਇੱਕ ਪਾਸੇ ਪਾਣੀ ਚੱਲਦਾ, ਦੂਸਰੇ ਪਾਸੇ ਜੰਗਲ ਦਾ ਇਲਾਕਾ, ਹਰਿਆਵਲ ਬੜੀ ਆ।
ਤੇ ਇੱਕ ਕਹਿਣ ਲੱਗੇ ਪੱਧਰੀ ਧਰਤੀ ਵੀ ਬਹੁਤ ਦੂਰ ਤੱਕ ਦਿਖਾਈ ਦਿੰਦੀ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੁਸਕਰਾਏ। ਰਾਣੀ ਚੰਪਾ ਨੇ ਬੇਨਤੀ ਕੀਤੀ, ਮਹਾਰਾਜ ਹੱਸਣ ਦਾ ਕਾਰਨ ਕਿਰਪਾ। ਕਹਿਣ ਲੱਗੇ ਧਰਤੀ ਬੜੀ ਰਮਣੀਕ ਹੈ, ਇੰਜ ਜੀ ਕਰਦਾ ਵੀ ਕੁਝ ਸਮਾਂ ਇੱਥੇ ਰਹੀਏ। ਬੇਨਤੀ ਕੀਤੀ, ਰਾਣੀ ਕਹਿਣ ਲੱਗੀ, ਦਾਤਾ ਸਭ ਕੁਝ ਤੁਹਾਡਾ ਹੈ, ਤੁਸੀਂ ਆਪ ਰਹੋ, ਬਖਸ਼ਿਸ਼ਾਂ ਵਰਤਾਓ, ਜਿੰਨਾ ਸਮਾਂ ਮਹਾਰਾਜ ਜਿੱਥੇ ਜੀ ਕਰਦਾ ਸਭ ਕੁਝ ਦਿੱਤਾ ਹੋਇਆ ਤੁਹਾਡਾ ਹੈ। ਇਤਿਹਾਸ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 500 ਰੁਪਏ ਦੇ ਅੰਦਰ ਇਹ ਸਾਰੀ ਦੀ ਸਾਰੀ ਜਿੰਨੀ ਧਰਤੀ ਦੀ ਸਤਿਗੁਰਾਂ ਨੇ ਮੁੱਲ ਖਰੀਦੀ ਆ, ਮਾਖੋਵਾਲ ਦੀ ਧਰਤੀ ਆ। ਮਹਾਰਾਜ ਜੀ ਨੇ ਇੱਥੋਂ ਫਿਰ ਕਹਿਣ ਲੱਗੇ ਮਾਖੇ ਦੈਂਤ ਨੂੰ ਕੱਢਿਆ, ਨਾਮ ਰੱਖਿਆ ਸਨਮਾਨਯੋਗ ਮਾਤਾ ਨਾਨਕੀ ਜੀ ਦੇ ਨਾਮ ਤੇ ਚੱਕ ਨਾਨਕੀ। ਚੱਕ ਦਾ ਅੱਖਰੀ ਅਰਥ ਹੁੰਦਾ ਜੀ ਪਿੰਡ, ਚੱਕ ਨਾਨਕੀ ਨਾਮ ਰੱਖ ਦਿੱਤਾ ਗਿਆ। ਆਪ ਫਿਰ ਇੱਥੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸੰਸਾਰ ਨੂੰ, ਦੁਨੀਆ ਨੂੰ, ਮਾਲਵੇ ਦੇ ਇਲਾਕੇ ਨੂੰ, ਸਮੁੱਚੀ ਮਾਨਵਤਾ ਨੂੰ ਸੁੱਖ ਦੇਣ ਦੇ ਵਾਸਤੇ ਤਾਰਨ ਹਿੱਤ ਸਤਿਗੁਰੂ ਚੱਲੇ ਨੇ। ਸਭ ਨੂੰ ਸਤਿਗੁਰੂ ਜੀ ਤਾਰਦੇ ਹੋਏ ਕਦੇ ਮਾਲਵੇ ਦੀ ਧਰਤੀ ਤੇ ਰਹਿਮਤਾਂ ਵਰਤਾਈਆਂ, ਕਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਂਗਰ ਦੇਸ਼ ਦੇ ਵਿੱਚ ਸਤਿਗੁਰੂ ਰਹਿਮਤਾਂ ਵਰਤਾਉਂਦੇ ਆ। ਇੱਥੋਂ ਸਤਿਗੁਰੂ ਅਸ਼ਾਮ ਪਟਨਾ ਸਾਹਿਬ ਨੂੰ ਸਤਿਗੁਰੂ ਜੀ ਚਲੇ ਗਏ। ਪਟਨਾ ਸਾਹਿਬ ਦੀ ਧਰਤੀ ਤੇ ਕੁਝ ਸਮਾਂ ਰਹਿ ਕੇ ਆਪ ਢਾਕੇ ਵੱਲ ਚਲੇ ਜਾਂਦੇ। ਇਸੇ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੁੰਦਾ ਹੈ। ਯਾਦ ਰੱਖਣਾ, ਪਟਨਾ ਸਾਹਿਬ ਦੀ ਧਰਤੀ ਤੇ ਮਹਾਰਾਜ ਦਾ ਪ੍ਰਕਾਸ਼ ਹੋਇਆ। ਤਕਰੀਬਨ 3-4 ਸਾਲਾਂ ਬਾਅਦ, ਇਤਿਹਾਸ ਦਾ ਕਈ 5 ਸਾਲ ਦਾ ਜ਼ਿਕਰ ਕੀਤਾ ਵੀ 5 ਸਾਲਾਂ ਬਾਅਦ ਪੁੱਤਰ ਨੂੰ ਸਤਿਗੁਰੂ ਜੀ ਨੇ ਦਰਸ਼ਨ ਬਖਸ਼ੇ ਆ। ਉਹ ਜਿਹੜਾ ਮਿਲਾਪ, ਉਹ ਮਿਲਣੀ ਐਸੀ ਬਾ ਕਮਾਲ ਦੀ ਸੀ, ਸੁੱਕਾ ਹੋਇਆ ਬਾਗ ਹੈ ਜੀ, ਕਰੀਮ ਬਖਸ਼ਦੇ ਰਹੀਮ ਬਖਸ਼ਦਾ, ਜਦੋਂ ਮਿਲਾਪ ਹੁੰਦਾ ਹੈ ਨਾ ਤੇ ਬਾਗ ਹਰਿਆ ਭਰਿਆ ਹੋ ਗਿਆ। ਅੱਜ ਸਾਹਿਬ ਸਤਿਗੁਰੂ ਜੀ ਇੱਥੋਂ ਆਪ ਮਹਾਰਾਜ ਪੰਜਾਬ ਆ ਗਏ। ਇਸ ਫਿਰ ਪੰਜਾਬ ਦੀ ਧਰਤੀ ਤੋਂ ਸਤਿਗੁਰਾਂ ਹੁਕਮਨਾਮਾ ਸਾਹਿਬ ਪਟਨਾ ਸਾਹਿਬ ਦੀ ਧਰਤੀ ਤੇ ਲਿਖਦੇ ਆ ਕਿ ਤੁਸੀਂ ਸਾਰਾ ਪਰਿਵਾਰ ਪੰਜਾਬ ਦੀ ਧਰਤੀ ਤੇ ਆ ਜਾਓ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਸਮ ਦੇ ਅੰਦਰ ਜ਼ਿਕਰ ਕੀਤਾ, ਪਾਤਸ਼ਾਹ ਕਹਿਣ ਲੱਗੇ ਮਦਰ ਦੇਸ਼ ਹਮਕੋ ਲੈ ਆਏ। ਪੰਜਾਬ ਦੀ ਧਰਤੀ ਤੇ ਸਤਿਗੁਰੂ ਜਦੋਂ ਆਉਂਦੇ ਆ, ਇਸ ਧਰਤੀ ਤੇ ਔਰੰਗਜ਼ੇਬ ਦਾ ਇੰਨਾ ਕੁ ਜ਼ੁਲਮ ਵੱਧ ਚੁੱਕਿਆ ਹੈ।